ਜੀ ਬਾਬਾ ਜੀ, ਅਸਲਾਮ ਵਾਲੇਕੁਮ।
ਵਾਲੇਕੁਮ ਸਲਾਮ ਜੀ, ਬਿਸਮਿੱਲਾ ਜੀ।
ਤੇ ਆਪਣਾ ਨਾਮ ਦੱਸਿਓ ਕਿ ਕੀ ਨਾਂ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਂ ਜੀ ਪੀਰ ਸਬਤੈਨ ਸ਼ਾਹ ਵਾ।
ਹਾਂਜੀ, ਹਾਂਜੀ।
ਇਸ ਵਕਤ ਮੈਂ ਪੰਜਾਬ ਸ਼ਾਹਕੋਟ ਨਨਕਾਣਾ ਸਾਹਿਬ ਨੱਥੂ ਵਾਲਾ ਪਿੰਡ ਮੇਰਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਪਿੱਛੋਂ ਅਸੀਂ ਗੁਰਦਾਸਪੁਰ ਦੇ ਆਂ। ਹਾਂਜੀ। ਤਹਿਸੀਲ ਸਾਡੀ ਬਟਾਲਾ ਵਾ, ਪਿੰਡ ਸਾਡਾ ਕੋਹਾਲੀ ਜੱਟਾਂ ਵਾ। ਹਾਂਜੀ। ਠੀਕ ਹੈ ਜੀ, ਕੋਹਾਲੀ ਜੱਟਾਂ ਪਿੰਡ ਵੜਦਿਆਂ ਸਾਰ ਈ ਕਬਰਸਤਾਨ ਦੇ ਵਿੱਚ ਸਾਡੇ ਵਡਿਆਂ ਦਾ ਦਰਬਾਰ ਹੈ ਪੀਰ ਬਹਾਰ ਅਲੀ ਸ਼ਾਹ ਦਾ ਜਨਾਬ।
ਹਾਂਜੀ, ਹਾਂਜੀ।
ਠੀਕ ਹੈ ਜੀ। ਤੇ ਅਸੀਂ ਤੁਹਾਨੂੰ ਜੀ ਆਇਆਂ ਨੂੰ ਆਖਦੇ ਹਾਂ ਆਪਣੇ ਪੰਜਾਬ ਦੇ ਵਿੱਚ। ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਸਾਨੂੰ ਟਾਈਮ ਦਿੱਤਾ।
ਇੰਡੀਆ ਦੇ ਕੋਹਾਲੀ ਦੇ ਪਿੰਡ ਦੇ ਬੰਦਿਆਂ ਵਾਸਤੇ, ਭੈਣ ਭਰਾਵਾਂ ਵਾਸਤੇ ਕੋਈ ਸੁਨੇਹਾ ਤੁਹਾਡੇ ਵੱਲੋਂ, ਸੰਦੇਸ਼?
ਅਸੀਂ ਜੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਸਾਡੀ ਬੜੀ ਇਸ ਚੀਜ਼ ਦੀ ਖੁਆਇਸ਼ ਹੈ ਕਿ ਅਸੀਂ ਉੱਥੇ ਜਾਈਏ, ਜਾ ਕੇ ਇੱਕ ਵਾਰੀ ਆਪਣੇ ਵੱਡਿਆਂ ਦੀ ਖਾਨਕਾਹ ਦਾ ਦੀਦਾਰ ਕਰੀਏ।
ਹਾਂਜੀ, ਹਾਂਜੀ।
ਤੇ ਇਨਸ਼ਾਅੱਲਾ ਉਮੀਦ ਹੈ ਕਿ ਉਹ ਲੋਕ ਵੀ ਸਾਨੂੰ ਅੱਗੋਂ ਪਿਆਰ ਮੁਹੱਬਤ ਦੇਣਗੇ।
ਠੀਕ ਹੈ ਜੀ, ਔਰ ਆਪਾਂ ਸਾਡੇ ਵੱਲੋਂ ਵੀ ਦੁਆ ਹੋਏਗੀ ਕਿ ਅਸੀਂ ਕਰਦੇ ਹਾਂ ਕਿ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਵੀਜ਼ਾ ਮਿਲੇ। ਤੇ ਮੈਂ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਹਾਂ। ਧੰਨਵਾਦ ਜੀ।
ਠੀਕ, ਬੜਾ ਜੀ welcome ਆਖਦੇ ਤੁਹਾਨੂੰ ਅਸੀਂ।
ਸ਼ੁਕਰੀਆ ਜੀ।
ਓਕੇ ਜੀ।